ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਦੀ ਦੀ ਅੱਖ ਦੇ ਤਾਰੇ, ਗੋਬਿੰਦ ਦੇ ਲਾਲ ਦੁਆਰੇ। ਦਾਦੀ ਦੀ ਅੱਖ ਦੇ ਤਾਰੇ, ਗੋਬਿੰਦ ਦੇ ਲਾਲ ਦੁਲਾਰੇ। ਕੈਦਾਂ ਸਭ ਫੇਲ ਕਰਤੇ ਸੂਬੇ ਦੀਆਂ ਚਾਲਾਂ ਨੂੰ, ਜਾਇਓ ਸਰਹੰਦ ਨੂੰ ਸੰਗਤੇ, ਭੁੱਲਿਓ ਨਾ ਲਾਲਾਂ ਨੂੰ। ਜਾਇਓ ਚਮਕੌਰ ਸਾਹਿਬ ਨੂੰ, ਭੁੱਲਿਓ ਨਾ ਲਾਲਾਂ ਨੂੰ, ਜਾਇਓ ਸਰਹੰਦ ਨੂੰ ਸੰਗਤੇ। ਲਾਲਾਂ ਦੇ ਜੋੜੇ ਸਤਿਗੁਰ ਸਿੱਖੀ ਦੇ ਲੇਖੇ ਲਾ ਕੇ, ਵੱਡੇ ਚਮਕੌਰ ਸ਼ਹੀਦੀ ਛੋਟੇ ਸਰਹੰਦ ਵਿੱਚ ਪਾ ਕੇ। ਜੋੜਾਵਰ ਫਤਿਹ ਸਿੰਘ ਜੀ ਤੇ ਜੁਝਾਰ ਅਜੀਤ ਤੇ ਜੁਝਾਰਾਂ ਨੂੰ, ਜਾਇ ਜਾਇਓ ਸਰਹੰਦ ਨੂੰ ਸੰਗਤੇ, ਭੁੱਲਿਓ ਨਾ ਲਾਲਾਂ ਨੂੰ, ਜਾਇਓ ਸਰਹੰਦ ਨੂੰ ਸੰਗਤੇ।